ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਇਹ ਕਿਹੜੀ ਜਗ੍ਹਾ ਜੀ ਇਹ?
ਇਹ ਭੰਗਾਲਾ ਜੀ।
ਕੀ ਹਾਲ ਹੋਏ ਪਏ ਆ ਸਕੂਲ ਦੇ ਅੱਗੇ, ਕੀ ਕਹਿਣਾ ਚਾਹੋਗੇ ਤਾਂ?
ਸਾਰੇ ਸਕੂਲ ਦੇ ਅੱਗੇ ਬਹੁਤ ਜ਼ਿਆਦਾ ਗੰਦ ਹੈ, ਔਰ ਗੰਦ ਕੀ, ਆਲੇ ਦੁਆਲੇ ਪਿੰਡ, ਆਲੇ ਦੁਆਲੇ ਘਰਾਂ ਵਾਲੇ, ਮਹੱਲੇ ਵਾਲੇ ਸਾਰੇ ਗੰਦ ਇੱਥੇ ਸੁੱਟਦੇ ਆ।
ਜੀ।
ਤੇ ਲਾਗੇ ਸਕੂਲ ਆ, ਅੱਗੇ ਨਾਲਾ ਆ ਫਾਟਕ ਦੇ ਨਾਲ, ਨਾਲਾ ਹੋ ਗਿਆ ਦਾ ਬੰਦ, ਤੇ ਨਾ ਪ੍ਰਸ਼ਾਸਨ ਕੋਲ ਕੁਛ ਕਰਦਾ ਤੇ ਨਾ ਪੰਚਾਇਤ ਕਰਦੀ ਆ ਕੁਛ। ਹੁਣ ਇਹ ਦੇਖੋ, ਪਾਣੀ ਵਰਖਾ ਪਈ ਆ ਤੇ ਇਹ ਗੰਦ ਆ, ਬਿਮਾਰੀ ਦਾ ਘਰ ਆ ਸਾਰਾ, ਔਰ ਬਿਮਾਰੀ ਦਾ ਘਰ ਹੈ ਕਿ ਸਾਰਾ ਬੱਚਿਆਂ ਦੇ, ਲੋਕਾਂ ਦੇ ਅਸਰ ਪੈਣਾ ਜੀ ਇਹ। ਹੁਣ ਬੰਦਾ ਸਕੂਲ ਦੇ ਬੱਚੇ ਪਾਣੀ 'ਚ ਨਿਕਲਦੇ, ਔਰ ਜਦੋਂ ਪਾਣੀ 'ਚੋਂ ਨਿਕਲਦੇ ਆ ਔਰ ਉਹ ਇੰਨਾ ਗੰਦਾ ਪਾਣੀ ਹੁੰਦਾ ਤੇ ਬੱਚਿਆਂ ਦੇ ਪੈਰ ਜਿਹੜੇ ਆ ਨਾ, ਉਹ ਖਰਾਬ ਹੋ ਜਾਂਦੇ ਆ ਜੀ।
ਸਕੂਲ ਦੇ ਬੱਚੇ ਪਾਣੀ 'ਚੋਂ ਨਿਕਲਦੇ ਪਏ ਆ। ਬਿਮਾਰੀਆਂ ਲੱਗਣ ਦਾ ਡਰ।
ਬਿਮਾਰੀਆਂ ਲੱਗਦੀਆਂ ਜੀ ਬਹੁਤ ਜ਼ਿਆਦਾ, ਔਰ ਬੱਚਾ ਵੀ ਕੀ ਕਰੇ ਹੁਣ ਜੇ ਬੱਚੇ ਸਕੂਲ ਨਾ ਆਉਣ ਤੇ ਪ੍ਰਸ਼ਾਸਨ ਮਹਾਰਾਜ ਕੋਈ ਵੀ ਧਿਆਨ ਨਹੀਂ ਦਿੱਤਾ ਔਰ ਕਾਫੀ ਸਾਲਾਂ ਤੋਂ।
ਕੋਈ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਪਾਣੀ ਹੈ ਜੀ।
ਕਹਿਣਾ ਚਾਹੁੰਦੇ ਜਿਹੜੇ ਬੱਚੇ ਆ ਪਾਣੀ ਚ ਲੰਘਦੇ ਪਏ ਆ?
ਇਹ ਗਲਤ ਆ ਜੀ ਬੱਚਿਆਂ ਵਾਸਤੇ, ਪਾਣੀ ਖਰਾਬ ਹੈ, ਇਹ ਗੰਦਾ ਪਾਣੀ ਹੈ ਸਾਰਾ। ਬੱਚਿਆਂ ਦੇ ਪੈਰ ਵੀ ਗਲ ਸਕਦੇ ਆ, ਬਿਮਾਰੀ ਵੀ ਲੱਗ ਸਕਦੀ ਹੈ ਬੱਚਿਆਂ ਨੂੰ, ਕੁਝ ਵੀ ਹੋ ਸਕਦਾ। ਇਹਦੇ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਜ਼ਿਆਦਾ।
ਜੇ ਕਿਤੇ ਪ੍ਰਾਈਵੇਟ ਸਕੂਲ ਹੁੰਦਾ ਤੇ ਫਿਰ ਵੀ ਇੱਦਾਂ ਪਾਣੀ ਖੜਾ ਹੁੰਦਾ?
ਫਿਰ ਨਹੀਂ ਹੋ ਸਕਦਾ ਜੀ।
ਪੰਜਾਬ ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕਰਿਆ, ਸਰਕਾਰੀ ਸਕੂਲ ਅਸੀਂ ਤਾਂ ਚੱਕਣੇ ਆ ਤੇ ਇੱਦਾਂ, ਹਾਂਜੀ, ਇੱਦਾਂ ਤਾਂ ਚੁਕਾਉਣਗੇ, ਸਕੂਲ ਵਧੀਆ ਬਣਨਗੇ।
ਨਾ, ਨਾ,
ਹਾਂਜੀ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਇਹਦਾ ਇਹ ਹੋਣਾ ਚਾਹੀਦਾ, ਕੋਈ ਵਿਕਾਸ ਹੋਣਾ ਚਾਹੀਦਾ, ਪਾਣੀ ਦਾ ਕੋਈ ਨਿਕਾਸ ਹੋਵੇ ਕਿਸੇ ਪਾਸੇ ਨੂੰ। ਸੜਕ ਤਾਂ ਸਾਫ਼ ਹੋਣੀ ਚਾਹੀਦੀ ਹੈ ਬੱਚਿਆਂ ਦੇ ਆਉਣ ਜਾਣ ਨੂੰ।
Thank you very much sir. ਤੁਹਾਡਾ ਤੇ
ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ, ਮੈਂ ਸਰਦਾਰ ਚਰਨ ਸਿੰਘ ਮੰਝਪੁਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੰਗਾਲਾ।
ਸਕੂਲ ਕਿਹੜਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਅਤੇ ਮੇਰੇ ਨਾਲ ਮੇਰਾ ਸਟਾਫ ਮੈਂਬਰ ਸ਼੍ਰੀ ਮਨਜੀਤ ਸਿੰਘ ਜੀ, ਸਾਡੇ ਲੈਕਚਰਰ ਪੰਕਜ ਜੀ ਆ, ਨਾਲ ਮੇਰੇ ਹੋਰ ਮੈਂਬਰਸ ਵੀ ਹੈਗੇ ਆ। ਅਹ ਜਿਹੜੀ ਸਰ ਸਕੂਲ ਦੀ ਗੱਲ ਹੈ, ਸਕੂਲ ਤੇ ਸਾਡੀ ਸਰਕਾਰਾਂ ਨੇ ਬਹੁਤ ਅੱਛੇ ਉਪਰਾਲੇ ਕੀਤੇ ਹੋਏ ਆ, ਲੇਕਿਨ ਇਹ ਜੋ ਤੁਸੀਂ ਅੱਜ ਇੱਥੇ ਪਹੁੰਚੇ ਹੋ, ਜਿਹੜਾ ਪਾਣੀ ਤੁਸੀਂ ਦੇਖ ਰਹੇ ਹੋ, ਇਹ ਨਿਕਾਸ ਇਸ ਸਾਲ ਬੰਦ ਹੋਣ ਕਰਕੇ ਸਾਨੂੰ ਬਹੁਤ ਜ਼ਿਆਦਾ ਦਿੱਕਤ ਆਈ ਆ, ਜਿਸ ਕਰਕੇ ਬੱਚਿਆਂ 'ਚ ਬਿਮਾਰੀ ਫੈਲਣ ਦਾ ਪੂਰਾ ਲੱਗ ਰਿਹਾ ਹੈ ਕਿ ਅਹ, ਹੈਜ਼ਾ ਵਗੈਰਾ ਹੋਰ ਵੀ ਬਿਮਾਰੀਆਂ ਇਸ ਦੇ ਨਾਲ ਇਹ ਬੱਚਿਆਂ ਨੂੰ ਲੱਗਣ ਦੀ ਲੱਗ ਸਕਦੀਆਂ ਹਨ। ਇਸ ਦਾ ਕੋਈ ਨਾ ਕੋਈ ਹੱਲ ਅਸੀਂ ਪੰਚਾਇਤ ਨੂੰ ਵੀ ਕਿਹਾ ਹੈ ਕਿ ਇਸ ਦਾ ਸਾ- ਸਾਨੂੰ ਹੱਲ ਕਰਕੇ ਦਿੱਤਾ ਜਾਏ ਤਾਂ ਜੋ ਸ- ਅਸੀਂ ਆਪਣੇ ਬੱਚਿਆਂ ਦੀ ਸੁਰੱਖਿਆ ਦਾ ਧਿਆਨ ਰੱਖ ਸਕੀਏ।
ਜੇ ਕਿਤੇ ਅਸੀਂ ਗੱਲ ਕਰੀਏ ਤੇ ਡਾਕਟਰਾਂ ਵੱਲੋਂ ਇੱਕ ਕੈਂਪ, ਬੜਾ ਮੈਡੀਕਲ ਕੈਂਪ ਲਾਇਆ ਜਾਂਦਾ ਹੈ ਡੇਂਗੂ ਤੋਂ ਬਚਾਅ ਜਾਂ ਹੋਰ ਬਰਸਾਤ ਤੋਂ। ਉਹਨਾਂ ਨੂੰ ਇਹ ਤਸਵੀਰਾਂ ਦੇ ਜਦੋਂ ਬੱਚੇ ਲੰਘਦੇ ਆ, ਡੇਂਗੂ ਹੈਗੇ ਜਾਂ ਹੋਰ ਵੀ ਬਿਮਾਰੀਆਂ ਫੈਲ ਸਕਦੀਆਂ। ਕੁਛ ਨਹੀਂ ਇਸ ਬਾਰੇ ਕੁਛ ਚੱਕਿਆ ਗਿਆ ਤੇ ਕਿੱਦਾਂ ਹੈਲਥ ਦੀਆਂ ਟੀਮਾਂ ਤੁਹਾਡੇ ਭੰਗਾਲੇ ਵੀ ਹੈਗਾ।
ਇਸ ਸੰਬੰਧੀ ਸਾਡੀਆਂ ਡਾਕਟਰ ਟੀਮਸ ਅੱਜ ਵੀ ਇੱਥੇ ਆਈਆਂ ਸੀਗੀਆਂ, ਉਹਨਾਂ ਨੇ ਵੀ ਇਸ ਨੂੰ ਮੁਆਇਨਾ ਕੀਤਾ ਹੈਗਾ। ਉਹ ਵੀ ਕਹਿ ਰਹੇ ਕਿ ਅਸੀਂ ਇਸ ਨੂੰ ਉੱਪਰਲੇ ਪੱਧਰ ਤੇ ਇਹ- ਇਸ ਸਾਰੇ ਸਿਸਟਮ ਜੋ ਵੀ ਉਹਨਾਂ ਦੇਖ ਕੇ ਗਏ ਆ ਕਿ ਇਸ ਨੂੰ ਉੱਥੇ ਪਹੁੰਚ ਕਰਾਂਗੇ ਤਾਂ ਕਿ ਇਸ ਦਾ ਕੋਈ ਨਾ ਕੋਈ ਜਲਦੀ ਤੋਂ ਜਲਦੀ ਹੱਲ ਕਰ ਕਰ ਸਕੀਏ।
ਤੇ ਜੇ ਕਿਤੇ ਵੱਡਾ ਹਾਦਸਾ ਤੇ ਫੇਰ ਵੀ ਦੌੜਨਾ ਜੇ ਕਿਤੇ ਉਸ ਤੋਂ ਪਹਿਲਾਂ ਜਲਦੀ ਹੋ ਜਾਏ ਤੇ ਤਾਂ ਉਹ ਨਹੀਂ ਵਧੀਆ?
ਇਹ ਤਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ ਸਰ, ਕੋਸ਼ਿਸ਼ ਕ- ਕਰ ਰਹੇ ਹਾਂ ਆਪਾਂ ਸਾਰੇ ਜਾਣੇ। ਅਸੀਂ ਪੰਚਾਇਤ ਨੂੰ ਵੀ ਮਿਲੇ ਹਾਂ ਸਰ, ਤੇ ਆਪਣੇ ਸਾਡਾ ਵਿਚਾਰ ਹੈ ਕਿ ਜਿਹੜੇ ਸਾਡੇ ਸਥਾਨਕ ਐਮਐਲਏ ਹੈਗੇ, ਅਸੀਂ ਉਹਨਾਂ ਨੂੰ ਵੀ ਇਸ ਗੱਲ ਨੂੰ ਪਹੁੰਚ ਕਰੀਏ ਤਾਂ ਕਿ ਸਾਡਾ ਇਹ ਹੱਲ ਜਲਦੀ ਤੋਂ ਜਲਦੀ ਹੋਏ, ਕਿਉਂਕਿ ਇੱਥੇ ਬਿਮ- ਬਿਮਾਰੀ ਦਾ ਬਹੁਤ ਜ਼ਿਆਦਾ ਡਰ ਆ ਬੱਚਿਆਂ ਦੇ।
ਪਾਣੀ ਦੀ ਗੱਲ ਕਰੀਏ ਤਾਂ ਪਾਣੀ ਕਿਉਂ ਗੰਦਾ ਹੋ ਰਿਹਾ? ਕਿ ਇੰਨਾ ਮੀਂਹ ਪਿਆ ਤਾਂ ਪਾਣੀ।
ਬਾਰਿਸ਼ ਇਸ ਵਾਰ ਕਾਫੀ ਜ਼ਿਆਦਾ ਹੋਣ ਕਰਕੇ ਅੱਗੇ ਨਿਕਾਸ ਬੰਦ ਹੋ ਗਿਆ, ਜਿਸ ਕਰਕੇ ਪਾਣੀ ਇੱਥੇ ਹੀ ਰੁਕ ਗਿਆ ਹੈ।
ਮੈਡਮ ਜੀ, ਇੱਕ ਸਕੂਲ ਦੀ ਅਸੀਂ ਜਾ ਕੇ ਆਏ ਆ ਜਿੱਥੇ ਬੱਚੇ ਪਾਣੀ ਦੇ ਵਿੱਚੋਂ, ਗੰਦੇ ਪਾਣੀ ਚੋਂ ਲੰਘਦੇ ਆ। ਹੁਣ ਉਹਦਾ ਨਿਕਾਸ ਹੈ ਨਹੀਂ ਆ ਤੇ ਜਾਂ ਉੱਥੇ ਬਲੌਕ ਪਾਣੀ ਹੋਇਆ, ਕੀ ਇਸ ਮਾਮਲਾ ਹੈ?
ਉਹ ਮੇਰੇ ਹੁਣੇ ਧਿਆਨ ਵਿੱਚ ਤੁਸੀਂ ਲਿਆਂਦਾ ਜੀ, ਮੈਂ ਮੌਕਾ ਵੇਖਾਂਗੀ, ਜੋ ਵੀ ਮੌਕੇ ਦਾ ਸਲੂਸ਼ਨ ਹੋਏਗਾ ਉਹ ਕਰਵਾਵਾਂਗੇ। ਜੇ ਤੇ ਗੰ ਨਿਕਾਸ ਦੀ ਪ੍ਰੋਬਲਮ ਹੋਏਗੀ, ਜੇ ਗੰਦਾ ਪਾਣੀ ਹੋਏਗਾ ਨਾਲੀਆਂ ਦਾ, ਤਾਂ ਫਿਰ ਉਹਦਾ ਨਿਕਾਸ ਕਰਾ ਦਿੱਤਾ ਜਾਏਗਾ। ਜੇ ਮੀਂਹ ਪਾਣੀ ਹੋਇਆ, ਮੀਂਹ ਦਾ ਹੋਏਗਾ ਇਕੱਠਾ, ਉਹਦਾ ਵੀ ਕੋਈ ਸਲੂਸ਼ਨ ਦੇ
ਠੀਕ ਹੈ ਜੀ, ਧੰਨਵਾਦ।
ਹਾਂਜੀ।